ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
हमरा मंजूर बा तोहार अर्जी, छुआ चाहे छोड़ द तोहार मर्जी।
ਮੈਂ ਭਾਵੇਂ ਬੁੱਢਾ ਆ, ਪਰ ਮੈਂ ਸ਼ੌਂਕ ਸਾਰੇ ਪਾਲੇ ਹੋਏ ਆ ਜੀ। ਸਾਨੂੰ ਹੱਲੇ ਵੀ ਲੋਕੀ ਆ ਕੇ ਕਹਿੰਦੇ ਆ, ਹੁਣ ਤੁਹਾਡੀ ਉਮਰ ਆ, ਛੱਡ ਦੇ। ਮੈਂ ਕਹਿੰਦਾ, ਨਹੀਂ ਭਰਾਵਾ, ਉਮਰ ਜਿਹੜੀ ਹੈਗੀ ਆ, ਭਾਵੇਂ 80 ਸਾਲ ਦੀ ਹੋ ਗਈ, 90 ਸਾਲ ਦੀ ਹੋਵੇ, ਸ਼ੌਂਕ ਇੱਦਾਂ ਹੀ ਜਿੰਦੇ ਰਹੂਗੇ ਜੀ। ਸਪੈਸ਼ਲੀ ਇੰਸਟਾਗ੍ਰਾਮ ਦਾ ਬਹੁਤ ਆਨੰਦ ਮਾਣ ਰਿਹਾ ਤੇ ਖਾਸ ਕਰ ਜਿਹੜੇ TALWARA ਦੇ ਲੋਕ ਹੈ, ਉਹਨਾਂ ਦਾ ਮੈਨੂੰ ਤਾਂ ਬਹੁਤ ਹੀ ਪਿਆਰ ਤੇ ਸਹਿਯੋਗ ਮਿਲਦਾ ਹੈ। ਉਹ ਤਾਂ ਮੈਨੂੰ WhatsApp ਤੇ, Facebook ਤੇ ਬਹੁਤ ਪ੍ਰੇਜ਼ ਕਰਕੇ ਲਿਖਦੇ ਨੇ, ਪਾਉਂਦੇ ਨੇ, ਸਰ ਬਹੁਤ ਅੱਛਾ ਕਰਦੇ ਹੋ। ਤੇ ਬਿਹਾਰ ਦੇ ਫੋਲੋਅਰਸ ਮੇਰੇ ਬਹੁਤ ਜ਼ਿਆਦਾ ਹੈਗੇ, 77%। ਤੇ ਉਹ ਫਿਰ ਮੈਨੂੰ ਬੜੇ ਇਨਬਾਕਸ 'ਚ ਆ ਕੇ ਲਿਖਦੇ ਆ, ਸੰਜੀਵ ਸਰ ਇਹ ਵਾਲੇ ਗਾਣੇ ਪਰ ਬਣਾਈਵੇ ਕਰੋ, ਇਸ ਗਾਣੇ 'ਤੇ ਬਣਾਈਵੇ। तो मैं कहता हूँ, हाँ भाई हाँ, जो आप बोलोगे मैं वही करवे हूँ।
ਤੂੰ ਹੁਕਮ ਤੂੰ ਕਰ ਸਰਕਾਰ ਮੇਰੀ, ਕਦਮਾਂ ਮੈਂ ਚਾਂਦ ਮੈਂ ਧਰ ਦੂੰਗਾ।
ਪਹਿਲਾਂ ਪਹਿਲਾਂ ਦੇਖੋ ਜੀ, ਮੈਨੂੰ ਹੁੰਦਾ ਸੀ ਜਿੱਦਾਂ ਕੋਈ ਨੈਗੇਟਿਵ ਕਮੈਂਟ ਆਉਂਦੇ, ਮੈਂ ਦੁਖੀ ਹੋ ਜਾਣਾ, ਫਿਰ ਸੋਚਣਾ ਵੀ ਐਪ ਛੱਡ ਦੇਣਾ। ਲੇਕਿਨ ਹੁਣ ਤਾਂ ਅਸੀਂ ਬਹੁਤ ਬਰੋਡ ਮਾਈਂਡਡ ਹੋ ਗਏ, ਹੁਣ ਆਮ ਜਿਹੀ ਗੱਲ ਹੋ ਗਈ ਹੈ ਸਾਡੇ ਲਈ। ਲੋਕ ਜੋ ਨੈਗੇਟਿਵ ਸੋਚ ਰੱਖਦੇ ਨੇ, ਜਿਨ੍ਹਾਂ ਦੀ ਥਿੰਕਿੰਗ ਨਹੀਂ ਹੈਗੀ ਬੜੀਆ, ਮੈਂ ਉਹਨਾਂ ਨੂੰ ਇਹ ਗੱਲ ਜ਼ਰੂਰ ਕਹੂੰਗਾ ਕਿ ਤੁਹਾਨੂੰ ਕਿਸੇ ਨਾਲ ਜੇ ਕੋਈ ਨੱਚਦਾ, ਟੱਪਦਾ, ਗਾਉਂਦਾ ਜਾਂ ਕੁਛ ਕਰਦਾ ਤੁਹਾਨੂੰ ਨਹੀਂ ਪਸੰਦ ਆਉਂਦਾ ਹੈਗਾ, ਕਮ ਸੇ ਕਮ ਤੁਸੀਂ ਉਸ ਵਿਚਾਰੇ ਦਾ ਦਿਲ ਨਾ ਦੁਖਾਓ ਕੋਈ ਇੱਦਾਂ ਦੇ ਸ਼ਬਦ ਬੋਲ ਕੇ। ਜੋ ਤੁਹਾਨੂੰ ਕਰਨਾ ਪਸੰਦ ਆ, ਉਹ ਜ਼ਰੂਰ ਕਰੋ। ਇਹ ਮਤ ਸੋਚੋ ਕਿ ਲੋਕ ਕੀ ਕਹੂਗੇ।
ਜਿੱਥੇ ਕਿ ਹਰ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਕਈ ਟੈਨਸ਼ਨਾਂ ਨੂੰ ਲੈ ਕੇ ਭਰਿਆ ਹੈ, ਪਰ ਉੱਥੇ ਹੀ ਅੱਜ ਅਜਿਹੀ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਵਾਂਗੇ ਜਿਨ੍ਹਾਂ ਦੀ ਉਮਰ ਤਕਰੀਬਨ 62 ਸਾਲ ਹੈ, ਪਰ ਰਹਿੰਦੇ ਆਪਣੀ ਪੂਰੀ ਮੌਜ ਮਸਤੀ ਦੇ ਵਿੱਚ ਹੈ। ਜੀ ਹਾਂ, ਅੱਜ TALWARA The City Beautiful ਦੇ ਵਿੱਚ ਅਸੀਂ ਐਸੀ ਸ਼ਖਸੀਅਤ ਨਾਲ ਰੂਬਰੂ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਨਾਮ ਹੈ sanjeevmahajan। ਤੇ ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਤੇ ਚਲੋ ਫਿਰ। ਤੇ ਸੰਜੀਵ ਜੀ, ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਜੀ ਜੀ, thank you ਜੀ, ਸੋ ਨਾਈਸ ਆਫ you, ਧੰਨਵਾਦ।
ਤੇ ਪਹਿਲੀ ਗੱਲ ਤਾਂ ਇਹੀ ਹੈ ਕਿ ਅਸੀਂ instagram ਤੇ ਤੁਹਾਡੀਆਂ ਬਹੁਤ ਵੀਡੀਓਜ਼ ਦੇਖਦੇ ਆ, ਤਾਂ ਜਿੱਥੇ ਕਿ ਜ਼ਿੰਦਗੀ ਦੇ ਵਿੱਚ ਹਰ ਕੋਈ ਸਟ੍ਰੈਸ ਦੀ ਜ਼ਿੰਦਗੀ ਜੀ ਰਿਹਾ, ਉੱਥੇ ਤੁਸੀਂ ਇੰਨੇ ਵਧੀਆ ਤਰੀਕੇ ਨਾਲ ਐਂਟਰਟੇਨਮੈਂਟ ਪਰਪਸ ਲਈ ਜੀ ਰਹੇ ਹੋ। ਮਤਲਬ ਇਹਦਾ ਆਈਡੀਆ ਕਿੱਥੋਂ ਆਇਆ ਔਰ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਹੜੇ-ਕਿਹੜੇ ਪੜਾਅ ਹੈ, ਕਿੱਥੇ ਕਿੱਥੇ ਸਟੱਡੀ ਕੀਤੀ ਹੈ, ਉਹਦੇ ਬਾਰੇ ਵੀ ਦੱਸੋ।
ਦੇਖੋ ਜੀ, ਮੈਂ ਤਾਂ ਇੱਥੋਂ TALWARA ਦੇ ਗੌਰਮੈਂਟ ਹਾਈ ਸਕੂਲ ਵਿੱਚੋਂ ਜਿਹੜੀ ਹੈਗੀ ਆ 10th ਕੀਤੀ ਸੀ। ਉਸ ਤੋਂ ਬਾਅਦ ਮੈਂ ਜਲੰਧਰ ਪੜ੍ਹਨ ਚਲਾ ਗਿਆ। ਉੱਥੇ ਮੈਂ ਪਹਿਲਾਂ ਆਪਣਾ ਜਿਹੜਾ ਹੈਗਾ 3 year diploma in civil engineering ਕੀਤਾ। ਫਿਰ REC college Jalandhar, ਉੱਥੋਂ ਮੈਂ ਆਪਣੀ ਜਿਹੜੀ ਹੈਗੀ ਆ master in engineers BTech civil engineering ਦੀ ਕੀਤੀ ਆ। ਉਸ ਤੋਂ ਬਾਅਦ ਮੈਂ ਜੁਗਿਆਲ ਵਿੱਚ ਜੋਬ ਵੀ ਕੀਤੀ ਹੈ ਐਜ਼ ਏ ਇੰਜੀਨੀਅਰ। ਫਿਰ ਜੇਈਜ਼ ਦੀ ਸਟ੍ਰਾਈਕ ਚੱਲੀ 91 ਵਿੱਚ, ਉਹ ਤੋਂ ਮੈਂ ਫਿਰ ਜੋਬ ਜਿਹੜੀ ਹੈ ਡਿਸਕਾਰਡ ਕਰਕੇ ਫਿਰ ਆਪਣਾ ਖੁਦ ਦਾ ਕੰਮ ਸ਼ੁਰੂ ਕੀਤਾ। ਅਤੇ ਅੱਜ ਦੇਖੋ ਜੀ, ਹੁਣ ਅਸੀਂ ਸੀਨੀਅਰ ਸਿਟੀਜ਼ਨ ਹੋ ਗਏ ਹੋਏ ਹਾਂ, ਲੇਕਿਨ ਫਿਰ ਵੀ ਮੈਂ ਮਤਲਬ ਕਿ ਜਿੱਦਾਂ ਬੱਚੇ ਬਾਹਰ ਪੜ੍ਹਨ ਚੱਲ ਗਏ ਆ, ਆਪਾਂ ਘਰ ਵਿੱਚ ਦੋਨੇ ਮੀਆਂ ਬੀਬੀ ਇਕੱਲੇ ਹੁੰਦੇ ਹਾਂ, ਅਤੇ ਫਿਰ ਜਦੋਂ ਲੋਕਡਾਊਨ ਲੱਗਾ ਉਹਦੇ ਵਿੱਚ ਥੋੜ੍ਹਾ ਇਸ ਕੰਮ ਵੱਲ ਧਿਆਨ ਗਿਆ। ਫਿਰ ਮੈਂ ਉਦੋਂ ਇੰਸਟਾਗ੍ਰਾਮ ਜੁਆਇਨ ਕੀਤਾ ਲੋਕਡਾਊਨ ਵਿੱਚ। ਪਹਿਲਾਂ ਮੈਂ ਥੋੜ੍ਹੀਆਂ 1, 2, 4, 5 ਰੀਲਸ ਬਣਾਈਆਂ ਅਤੇ ਮੈਨੂੰ ਅੱਛਾ ਰਿਸਪੋਂਸ ਮਿਲਿਆ। ਬਾਕੀ ਡਾਂਸ ਦਾ ਮੈਨੂੰ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਸ਼ੌਂਕ ਹੈ। ਕਾਲਜ ਵਿੱਚ ਵੀ ਮੈਂ ਕਲਚਰ ਸੁਸਾਇਟੀ ਦਾ ਮੈਂਬਰ ਰਿਹਾ ਹਾਂ। ਬਸ ਕਰਦੇ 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 ਆਪਣੇ ਇੰਸਟਾਗ੍ਰਾਮ 'ਤੇ ਭੈਣ ਭਰਾਵਾਂ ਸਾਰਿਆਂ ਦਾ ਇੰਨਾ ਪਿਆਰ ਮਿਲਿਆ, ਸਾਰੇ ਸੰਜੀਵ ਸਰ, ਸੰਜੀਵ ਸਰ। ਬਸ ਫਿਰ ਉਸ ਤੋਂ ਬਾਅਦ ਪਿੱਛੇ ਮੁੜ ਕੇ ਨਹੀਂ ਦੇਖਿਆ ਜੀ। ਅਤੇ ਬਾਕੀ ਕਿਸੇ ਵੀ ਫੀਲਡ ਵਿੱਚ ਅਸੀਂ ਜਾਈਏ, ਉੱਥੇ ਸਾਨੂੰ ਹਰ ਤਰ੍ਹਾਂ ਦੇ ਮਤਲਬ ਕਿ ਲੋਕ ਮਿਲਦੇ ਆ। ਕੁਛ ਪ੍ਰੇਜ਼ ਵੀ ਕਰੂਗੇ, ਕੁਛ ਕੰਡੈਮ ਵੀ ਕਰੂਗੇ, ਉਹ ਸਾਨੂੰ ਹਰ ਕਿਤੇ ਮਿਲੂਗੇ ਲੋਕੀ। ਲੇਕਿਨ ਮੇਰੇ ਨਾਲ ਅਜੇ ਤੱਕ ਸਾਰਿਆਂ ਦਾ ਵਰਤਾਅ ਬਹੁਤ ਅੱਛਾ ਰਿਹਾ ਆ ਅਤੇ ਮੈਂ ਹਾਲੇ ਤੱਕ ਤਾਂ ਜੀ ਜਿਹਨੂੰ ਕਹੋ ਵੀ ਹਰ ਐਪ ਦਾ, ਇਸ ਐਪ ਦਾ, ਸਪੈਸ਼ਲੀ ਇੰਸਟਾਗ੍ਰਾਮ ਦਾ ਬਹੁਤ ਆਨੰਦ ਮਾਣ ਰਿਹਾ ਅਤੇ ਖਾਸ ਕਰ ਜਿਹੜੇ TALWARA ਦੇ ਲੋਕ ਹੈ, ਉਹਨਾਂ ਦਾ ਮੈਨੂੰ ਤਾਂ ਬਹੁਤ ਹੀ ਪਿਆਰ ਅਤੇ ਸਹਿਯੋਗ ਮਿਲਦਾ ਹੈ। ਉਹ ਤਾਂ ਮੈਨੂੰ WhatsApp 'ਤੇ, Facebook 'ਤੇ ਬਹੁਤ ਪ੍ਰੇਜ਼ ਕਰਕੇ ਲਿਖਦੇ ਨੇ, ਪਾਉਂਦੇ ਨੇ, ਸਰ ਬਹੁਤ ਅੱਛਾ ਕਰਦੇ ਹੋ, ਬਹੁਤ ਐਨਰਜੀ ਹੈ ਇਸ ਏਜ ਦੇ ਵਿੱਚ ਵੀ ਤੁਹਾਡੇ ਵਿੱਚ। ਬਾਕੀ ਉਸ ਪਰਮਾਤਮਾ ਵਾਹਿਗੁਰੂ ਦੀ ਜਿਹਨੂੰ ਕਹਿੰਦੇ ਮਿਹਰ ਆ, ਟੱਚਵੁੱਡ ਹੈ ਕਿ ਮੈਂ ਅੱਜ ਤੱਕ ਜਿਹਨੂੰ ਕਹਿੰਦੇ ਆ ਹੱਸਦੇ, ਟੱਪਦੇ, ਨੱਚਦੇ, ਗਾਉਂਦੇ ਆਪਣਾ ਜੀਵਨ ਬਤੀਤ ਕਰ ਰਹੇ ਹਾਂ। ਟੈਨਸ਼ਨਾਂ ਤੋਂ ਬਹੁਤ ਦੂਰ ਆ ਅਤੇ ਅੱਜ ਕੱਲ੍ਹ ਜਿਹੜੀਆਂ ਬਿਮਾਰੀਆਂ BP, sugar ਵਗੈਰਾ ਚੱਲ ਰਹੀਆਂ ਨੇ, ਹਾਲੇ ਤੱਕ ਉਹਨਾਂ ਤੋਂ ਇਹਨਾਂ ਇੰਸਟਾਗ੍ਰਾਮ ਦੀ ਐਪ ਕਰਕੇ ਹੀ, ਨੱਚਣ ਗਾਣ ਕਰਕੇ, ਆਨੰਦ ਲੈਣ ਕਰਕੇ, ਇੱਕ ਟੈਨਸ਼ਨ ਫਰੀ ਜ਼ਿੰਦਗੀ ਜੀਣ ਕਰਕੇ ਅਸੀਂ ਇਹਨਾਂ ਬਿਮਾਰੀਆਂ ਤੋਂ ਦੂਰ ਹਾਂ ਜੀ। ਬਾਕੀ ਮੈਂ ਸਲਿਮ ਟਰੀਮ ਆ, 60 ਕਿੱਲੋ ਭਾਰ ਹੈਗਾ ਆ, ਪਰ ਜਿਹਨੂੰ ਕਹਿ ਲਓ ਫੁਰਤੀ ਜਿਹੜੀ ਹੈਗੀ ਆ 18 ਸਾਲ ਦੇ ਬੰਦੇ ਜਿੰਨੀ ਹੈਗੀ ਆ। ਭਾਵੇਂ ਤੁਸੀਂ ਅੱਜ ਵੀ 6 ਫੁੱਟ ਦੀ ਕੰਧ ਸਾਨੂੰ ਕਹੋ ਟੱਪ ਜਾਓ, ਅਸੀਂ ਛਾਲ ਮਾਰ ਕੇ ਟੱਪ ਜਾਂਗੇ ਜੀ।
ਦੇਖੋ ਜੀ, ਕੱਲੀ ਇੰਸਟਾਗ੍ਰਾਮ ਤੇ ਨਹੀਂ ਇੱਦਾਂ ਦੀਆਂ ਰੀਲਾਂ ਪਾਉਂਦੇ, ਅਸਲ ਵਿੱਚ ਵੀ ਬੜੇ ਕਾਮੇਡੀ ਤੇ ਬਹੁਤ ਹਾਸੇ ਦੇ ਨਾਲ ਗੱਲ ਕਰਦੇ ਆ, ਤੁਸੀਂ ਵੇਖ ਵੀ ਸਕਦੇ ਹੋ। ਹਾਲਾਂਕਿ ਇਹਨਾਂ ਨੇ ਵੀ ਜਿੱਦਾਂ ਕਿਹਾ ਹੈ ਕਿ ਸੋਸ਼ਲ ਮੀਡੀਆ ਦੇ ਬਹੁਤ ਫਾਇਦੇ ਵੀ ਨੇ ਤਾਂ ਬਹੁਤ ਨੁਕਸਾਨ ਵੀ ਨੇ, ਪਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਸੋਸ਼ਲ ਮੀਡੀਆ ਯਾਨੀ ਕਿ ਇੰਸਟਾਗ੍ਰਾਮ ਨੇ ਬਹੁਤ ਫਾਇਦੇ ਲਿਆਂਦੇ, ਕਿਉਂਕਿ ਇਹਨਾਂ ਨੇ ਆਪ ਵੀ ਦੱਸਿਆ ਕਿ ਇੰਸਟਾਗ੍ਰਾਮ ਤੋਂ ਹੀ ਵੱਧਦੇ ਜਾ ਰਹੇ ਨੇ ਤਾਂ ਟੈਨਸ਼ਨ ਫਰੀ ਰਹਿ ਰਹੇ ਨੇ। ਪਰ ਜਿਹੜੇ ਲੋਕ ਇੰਨੀਆਂ ਟੈਨਸ਼ਨਾਂ ਰੱਖਦੇ ਆ, ਉੱਥੋਂ ਲੈ ਕੇ ਤੁਸੀਂ ਤਾਂ ਬਹੁਤ ਜ਼ਿਆਦਾ ਪਰੇ ਲੱਗਦੇ, ਕਿਉਂਕਿ ਤੁਹਾਡੀਆਂ ਰੀਲਸ ਦੇਖ ਕੇ ਨਾ ਕਿਸੇ ਦੁਨੀਆ ਦੀ ਟੈਨਸ਼ਨ, ਕਿੰਨੇ ਕੀ ਕਮੈਂਟ ਕਰਨਾ ਹੈ, ਕਿੰਨੇ ਕੀ ਨਹੀਂ ਕਰਨਾ ਹੈ। ਇਹ ਕਿੱਦਾਂ ਮੈਨੇਜ ਕਰਦੇ ਹੋ ਆਪਣੀ ਆਪ ਦੀ ਜ਼ਿੰਦਗੀ ਨੂੰ ਵੀ ਤੇ ਇੰਸਟਾਗ੍ਰਾਮ ਨੂੰ ਵੀ ਟਾਈਮ ਕਿੱਦਾਂ ਦੇ ਦਿੰਦੇ ਹੋ?
ਪਹਿਲਾਂ ਮੈਂ ਸ਼ੁਰੂ ਸ਼ੁਰੂ ਵਿੱਚ ਦੇਖੋ ਜੀ, ਜਦੋਂ ਜੁਆਇਨ ਕੀਤਾ ਸੀ, ਮੈਨੂੰ ਬਹੁਤ ਜਿੱਦਾਂ ਕਿਸੇ ਨੇ ਗਲਤ ਕਮੈਂਟ, ਤਲਵਾੜੇ ਦੇ ਲੋਕਲ ਵਾਲੇ ਲੋਕਾਂ ਨੇ ਤਾਂ ਬਹੁਤ ਐਪਰੀਸ਼ੀਏਟ ਕੀਤਾ, ਬਹੁਤ ਸਹਿਯੋਗ ਦਿੱਤਾ, ਲੇਕਿਨ ਇੰਸਟਾਗ੍ਰਾਮ 'ਤੇ ਥੋੜ੍ਹੇ ਜਿੱਦਾਂ ਤੁਹਾਨੂੰ ਪਤਾ ਵੀ ਬਹੁਤ ਇੱਕ ਵੱਡੀ ਸਟੇਜ ਆ, ਕੁਛ ਲੋਕ ਗਲਤ ਮੁਲਤ ਲਿਖ ਦਿੰਦੇ ਨੇ। ਪਹਿਲਾਂ ਪਹਿਲਾਂ ਅਸੀਂ ਸ਼ੁਰੂ ਵਿੱਚ ਜਿੱਦਾਂ ਇੰਨੀ ਨੌਲੇਜ ਨਹੀਂ ਸੀ, ਰਿਐਕਟ ਕਰਦੇ ਸੀ। ਫਿਰ ਸਾਨੂੰ ਜਿੱਦਾਂ ਸਾਡੇ ਨਾਲ ਵਾਲੇ ਸੰਬੰਧੀ ਜਿਹੜੇ ਪੁਰਾਣੇ ਬੈਠੇ ਸੀਗੇ, ਉਹਨਾਂ ਨੇ ਸਾਨੂੰ ਦੱਸਿਆ ਵੀ ਜਿੱਦਾਂ ਕੋਈ ਜੋ ਬੋਲਦਾ ਹੈਗਾ, ਤੁਸੀਂ ਅੱਗੋਂ ਰਿਐਕਟ ਨਹੀਂ ਕਰਨਾ, ਜਵਾਬ ਨਹੀਂ ਦੇਣਾ ਹੈਗਾ, ਇਨਬਾਕਸ ਡਿਲੀਟ ਕਰ ਦਿਓ ਬਸ। ਹੁਣ ਅਸੀਂ ਆਪਣਾ ਆਨੰਦ ਲੈਂਦੇ ਆ, ਕੋਈ ਜੋ ਮਰਜ਼ੀ ਬੋਲੇ, ਅਸੀਂ ਧਿਆਨ ਹੀ ਨਹੀਂ ਦਿੰਦੇ। ਅਸੀਂ ਕਹਿੰਦੇ ਉਹਦਾ ਕਰਮ ਹੈਗਾ ਆ, ਪਰ ਆਪਾਂ ਆਪਣਾ ਇੱਕ ਜ਼ਿੰਦਗੀ ਦੇ ਵਿੱਚ ਅਸੂਲ ਰੱਖਿਆ, ਕਿਸੇ ਦਾ ਦਿਲ ਨਹੀਂ ਦੁਖਾਣਾ ਹੈਗਾ, ਕਿਸੇ ਨੂੰ ਗਲਤ ਨਹੀਂ ਬੋਲਣਾ। ਜੇ ਅਸੀਂ ਕਿਸੇ ਨੂੰ ਅੱਛਾ ਨਹੀਂ ਬੋਲ ਸਕਦੇ ਤੇ ਗਲਤ ਬੋਲ ਕੇ ਉਹਦੀ ਆਤਮਾ ਨਹੀਂ ਦੁਖਾਣੀ ਹੈਗੀ। ਇਸ ਕਰਕੇ ਮਸਤ ਰਹੀਦਾ ਜੀ, ਆਪਣੀ ਜ਼ਿੰਦਗੀ ਜੀਈਦੀ ਆ। ਬਾਕੀ ਮੇਰੇ ਘਰ ਵਾਲੇ ਮੇਰਾ ਪੂਰਾ ਸਹਿਯੋਗ ਕਰਦੇ ਨੇ, ਉਹ ਐਪਰੀਸ਼ੀਏਟ ਕਰਦੇ ਨੇ, ਸਾਡੇ ਸਾਰੇ ਰਿਲੇਟਿਵਸ ਵੀ ਖੁਸ਼ ਹੁੰਦੇ ਨੇ ਕਿ ਇੱਕ ਸੀਨੀਅਰ, ਇੰਨੇ ਬਜ਼ੁਰਗ ਲੋਕ ਇੱਦਾਂ ਦਾ ਇਸ ਵੇਲੇ ਜਿਹਨੂੰ ਕਹਿੰਦੇ ਨੇ ਮਤਲਬ ਕਿ ਅੱਛੀ ਜ਼ਿੰਦਗੀ ਜੀ ਰਹੇ ਨੇ, ਆਪਣੇ ਜੀਵਨ ਦਾ ਆਨੰਦ ਲੈ ਰਹੇ ਨੇ। ਬਾਕੀ ਅਸੀਂ ਇੱਕ ਸਫ਼ਰ ਤੇ ਨਿਕਲੇ ਹਾਂ ਜੀ। ਦੇਖੋ, ਟਿਕਟ ਸਾਰਿਆਂ ਦਾ ਕੱਟਿਆ ਜਾ ਚੁੱਕਾ, ਇੱਥੋਂ ਅਸੀਂ ਚਲੇ ਜਾਣਾ ਹੈਗਾ ਆ। ਤੇ ਅਸੀਂ ਸਭ ਨੂੰ ਕਹੀਦਾ ਵੀ ਜਿਹੜਾ ਵੀ ਜੀਵਨ, ਜੋ ਵੀ ਸਮੇਂ ਭਗਵਾਨ ਨੇ ਦਿੱਤਾ ਹੈਗਾ, ਪਤਾ ਨਹੀਂ ਉਹਨੇ ਕਦੋਂ ਸੱਦਾ ਭੇਜ ਦੇਣਾ, ਇਹਦਾ ਆਨੰਦ ਲੈ ਲਓ, ਆਪਣੇ ਹਿਸਾਬ ਨਾਲ ਜੀ ਲਓ। ਆਪਣੇ ਬੱਚਿਆਂ ਨੂੰ ਵੀ ਮੈਂ ਇਹੀ ਕਹਿੰਦਾ ਕਿ ਬੱਚੇ, ਪੜ੍ਹੋ ਵੀ ਤੇ ਐਸ਼ ਵੀ ਕਰੋ, ਜੋ ਤੁਸੀਂ ਕਰਨਾ ਹੈਗਾ ਕਰ ਲਵੋ। ਪਤਾ ਨਹੀਂ ਉਹਨੇ ਕਿੰਨੀ ਕੁ ਸਾਨੂੰ ਦਾਤ ਬਖਸ਼ੀ ਹੈ, ਕਿੰਨਾ ਕੁ ਜੀਵਨ ਦਿੱਤਾ। ਅਸੀਂ ਕੱਲ੍ਹ ਨੂੰ ਇਹ ਨਾ ਕਹੀਏ ਕਿ ਮੈਂ ਆਹ ਨਹੀਂ ਕੀਤਾ, ਮੈਂ ਆਹ ਨਹੀਂ ਕੀਤਾ ਹੈਗਾ। ਇਸ ਕਰਕੇ ਜਿੰਨੀ ਦੇਰ ਹੱਡ ਗੋਡੇ ਚੱਲੂਗੇ ਹੋਰ 5, 7, 10 ਸਾਲ, ਉਨੀ ਦੇਰ ਨੱਚ ਟੱਪ ਲਵਾਂਗੇ, ਫਿਰ ਗਾਣੇ ਵਾਲੇ ਵੀਡੀਓ ਪਾਣੇ ਸ਼ੁਰੂ ਕਰ ਦਾਂਗੇ।
ਦੇਖੋ ਜੀ, ਬਹੁਤ ਵਧੀਆ ਸੋਚ ਹੈ ਕਿ ਜਿੰਨੀ ਕੁ ਜ਼ਿੰਦਗੀ ਹੈ ਬਿਲਕੁਲ ਆਨੰਦ ਨਾਲ ਜੀ ਲਵੋ। ਪਰ ਅਸੀਂ ਸੁਣਿਆ ਤੁਹਾਨੂੰ ਘੁੰਮਣ ਘਮਾਉਣ ਦਾ ਬਹੁਤ ਸ਼ੌਂਕ ਆ।
ਹਾਂਜੀ ਜੀ, ਮੈਂ ਜਾਂਦਾ ਰਹਿੰਦਾ, ਟੂਰਿੰਗ ਕਰਦਾ ਰਹਿੰਦਾ। ਮੇਰੇ ਤੁਸੀਂ ਉਹਦੇ ਵੀਡੀਓਜ਼ ਵਿੱਚ ਦੇਖੋ, ਮੈਂ ਥਾਈਲੈਂਡ, ਦੁਬਈ, ਮਲੇਸ਼ੀਆ, ਬਾਕੀ ਇੱਥੇ ਲੋਕਲ ਜਿਹਨੂੰ ਕਹਿੰਦੇ ਹਰ ਹਿਲ ਸਟੇਸ਼ਨ ਤੇ ਜਾਂਦਾ ਰਹਿੰਦਾ ਹੈਗਾ ਆ। ਤੇ ਬਸ ਇਹੀ ਜੀਵਨ ਹੈਗਾ ਜੀ। ਹਾਂ, ਅਸੀਂ ਦੋਨੇ ਬਲਕਿ ਅਲੱਗ-ਅਲੱਗ ਜਾਈਦਾ, ਮਿਸਿਸ ਅਲੱਗ ਜਾਂਦੇ, ਮੈਂ ਅਲੱਗ ਜਾਂਦਾ, ਕਿਉਂਕਿ ਸਾਡਾ ਕਿੱਤਾ ਇੱਦਾਂ ਦਾ ਹੈ, ਬਿਜ਼ੀ ਲਾਈਫ ਆ। ਲੇਕਿਨ ਉਹਨਾਂ ਨੂੰ ਵੀ ਮੈਂ ਨਹੀਂ ਕਦੀ ਰੋਕਦਾ ਟੋਕਦਾ, ਜਿੱਥੇ ਮਰਜ਼ੀ ਉਹ ਜਾਣ ਤੇ ਉਹ ਮੈਨੂੰ ਨਹੀਂ ਟੋਕਦੇ। ਇਸ ਲਈ ਅਸੀਂ ਟਰਨ ਬਾਈ ਟਰਨ ਕਿਤੇ ਨਿਕਲਦੇ ਰਹਿੰਦੇ ਹੈਗੇ ਆ, ਕਿਤੇ ਨਾ ਕਿਤੇ ਜਾਂਦੇ ਹੀ ਰਹੀਦਾ ਜੀ।
ਤੇ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਤੇ 15-16 ਸਾਲ ਦੀ ਉਮਰ ਬੱਚਿਆਂ ਨੂੰ ਸਟ੍ਰੈਸ, ਡਿਪਰੈਸ਼ਨ, ਐਂਜ਼ਾਇਟੀ ਇਹ ਸਭ ਕੁਝ ਹੈ, ਪਰ ਉਹਨਾਂ ਨੂੰ ਕਿੱਦਾਂ ਤੁਸੀਂ ਇੱਕ ਪ੍ਰੇਰਨਾ ਦੇ ਸਕਦੇ ਹੋ ਕਿ ਇਹ ਚੀਜ਼ਾਂ ਨੂੰ ਛੱਡ ਕੇ ਆਪਣੀ ਜ਼ਿੰਦਗੀ ਦਾ ਆਨੰਦ ਮਾਣੋ?
ਦੇਖੋ ਜੀ, ਬੱਚਿਆਂ ਨੂੰ ਤਾਂ ਮੈਂ ਇਹੀ ਕਹੂੰਗਾ ਸਭ ਤੋਂ ਪਹਿਲਾਂ ਕਿ ਪੜ੍ਹਾਈ ਬਹੁਤ ਜ਼ਰੂਰੀ ਹੈ ਉਹਨਾਂ ਲਈ। ਮੈਂ ਆਪਣੇ ਬੱਚਿਆਂ ਨੂੰ ਵੀ ਲਾਈਫ ਦੇ ਵਿੱਚ ਇਹੀ ਸਮਝਾਇਆ ਹੈਗਾ ਵੀ ਪੜ੍ਹਾਈ ਬਹੁਤ ਜ਼ਰੂਰੀ ਹੈ। ਮੈਂ ਖੁਦ ਆਪਣੇ ਬੱਚਿਆਂ ਨੂੰ ਜਿਹਨੂੰ ਕਹਿੰਦੇ ਆ ਦਿਨ 'ਚ 12-12 ਘੰਟੇ ਲੈ ਕੇ ਬੈਠਾ ਪੜ੍ਹਾਉਣ ਲਈ। ਤੇ ਸਭ ਤੋਂ ਪਹਿਲਾਂ ਮੈਂ ਬੱਚਿਆਂ ਨੂੰ ਕਹੂੰਗਾ ਪੜ੍ਹਾਈ ਬਹੁਤ ਜ਼ਰੂਰੀ ਹੈ ਜੀ, ਤੁਹਾਡੇ ਜਿੱਥੇ ਵੀ ਜਾਓਗੇ ਪੜ੍ਹਾਈ ਕੰਮ ਆਉਣੀ ਆ। ਪੜ੍ਹਾਈ ਦੇ ਨਾਲ ਨਾਲ ਤੁਸੀਂ ਜਿਹਨੂੰ ਕਹਿੰਦੇ ਹੈਗੇ ਆਪਣਾ ਆਨੰਦ ਲਓ ਜੀਵਨ ਦਾ। ਤੁਹਾਨੂੰ ਜੇ ਸੋਸ਼ਲ ਮੀਡੀਆ ਤੇ ਜਾਓ, ਵਧੀਆ ਲੱਗਦਾ ਉਹ ਕਰੋ, ਖੇਡਣਾ, ਫੁੱਟਬਾਲ, ਕ੍ਰਿਕਟ, ਜੋ ਖੇਡਦਾ ਤੁਹਾਡਾ ਮਨ ਕਰੋ, ਲੇਕਿਨ ਪੜ੍ਹਾਈ ਨੂੰ ਇੱਕ ਸਾਈਡ ਤੇ ਮਤ ਕਰੋ। ਇਹ ਤੁਹਾਡੇ ਜਿੱਥੇ ਵੀ ਤੁਸੀਂ ਜਾਓਗੇ ਸਭ ਤੋਂ ਪਹਿਲਾਂ ਤੁਹਾਡੇ ਪੜ੍ਹਾਈ ਕੰਮ ਆਉਣੀ ਆ। ਬਾਕੀ ਜੇ ਤੁਹਾਡੀ ਸਿਹਤ ਅੱਛੀ ਆ, ਤੁਹਾਡੀ ਤੰਦਰੁਸਤੀ ਹੈ, ਤੁਹਾਨੂੰ ਤਾਂ ਹੀ ਹਰ ਕਿਤੇ ਰੰਗ ਮੇਲੇ ਤੁਹਾਨੂੰ ਜਿਹੜੇ ਆ ਰੰਗ ਮੰਚ ਅੱਛੇ ਲੱਗੂਗੇ। ਜੇ ਸਿਹਤ ਨਹੀਂ ਹੈ ਤੇ ਕੁਛ ਨਹੀਂ ਹੈਗਾ।
ਸੰਜੀਵ ਜੀ, ਮੈਂ ਤੁਹਾਨੂੰ ਦੇਖ ਰਹੀ ਹਾਂ ਕਿ ਤੁਹਾਨੂੰ ਟੈਟੂ ਦਾ ਵੀ ਸ਼ੌਂਕ ਆ।
ਹਾਂਜੀ ਜੀ, ਮੈਂ ਭਾਵੇਂ ਬੁੱਢਾ ਆ ਪਰ ਮੈਂ ਸ਼ੌਂਕ ਸਾਰੇ ਪਾਲੇ ਹੋਏ ਆ ਜੀ। ਸਾਨੂੰ ਹੱਲੇ ਵੀ ਲੋਕੀ ਆ ਕੇ ਕਹਿੰਦੇ ਆ ਹੁਣ ਤੁਹਾਡੀ ਉਮਰ ਆ, ਛੱਡ ਦੇ। ਮੈਂ ਕਹਿੰਦਾ ਨਹੀਂ ਭਰਾਵਾ, ਉਮਰ ਜਿਹੜੀ ਹੈਗੀ ਆ, ਭਾਵੇਂ 80 ਸਾਲ ਦੀ ਹੋ ਗਈ, 90 ਸਾਲ ਦੀ ਹੋਵੇ, ਸ਼ੌਂਕ ਇੱਦਾਂ ਹੀ ਜਿੰਦੇ ਰਹੂਗੇ ਜੀ।
ਪਰ ਇਹ ਬਿੱਛੂ ਬਣਾਉਣ ਦਾ ਤੁਹਾਨੂੰ ਆਈਡੀਆ ਕਿੱਥੋਂ ਆਇਆ?
ਇਹ ਤਾਂ ਮੈਂ ਸਾਰੇ ਕਿਤੇ ਬਣਾਏ ਪਏ ਜੀ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਇੱਥੇ ਵੀ ਹੈਗੇ ਆ।
ਹਾਂਜੀ।
ਬਿੱਛੂ ਨਾਲ ਕੋਈ ਗੂੜ੍ਹਾ ਸੰਬੰਧ ਹੈ ਤੁਹਾਡਾ?
ਨਹੀਂ ਨਹੀਂ ਜੀ, ਇਹ ਘੁੰਮਣ ਫਿਰਨ ਗਏ ਸੀ ਬਸ ਉੱਥੇ ਥਾਈਲੈਂਡ ਵਗੈਰਾ। ਇੱਕ ਵਾਰ ਮੈਂ ਗੋਆ ਗਿਆ ਸੀਗਾ, ਬਸ ਉੱਥੋਂ ਜਾ ਕੇ ਸ਼ੌਂਕ ਯਾਰਾਂ ਦੋਸਤਾਂ ਨਾਲ ਉਹਨਾਂ ਨੇ ਵੀ ਬਣਾਏ, ਅਸੀਂ ਵੀ ਬਣਵਾ ਲਏ ਬਸ।
ਜੀ।
ਹਾਂ।
ਅੱਛਾ, ਮੈਨੂੰ ਸਵਾਲ ਪੁੱਛਣਾ ਹੈ ਕਿ ਤੁਹਾਡੀਆਂ ਰੀਲਾਂ ਤਾਂ ਅਸੀਂ ਵੇਖਦੇ ਹਾਂ, ਅਸੀਂ ਤੁਹਾਨੂੰ ਵੀ ਰੀਲਾਂ ਦਿਖਾਵਾਂਗੇ। ਡਰੈਸ ਦਾ ਕਿੱਦਾਂ ਸੋਚਦੇ ਹੋ ਤੁਸੀਂ? ਉਹ ਆਈਡੀਆ ਤੁਹਾਡੇ ਤੋਂ ਕਿੱਥੇ ਆਉਂਦਾ? ਕਿਉਂਕਿ ਅੱਜ ਤੱਕ ਮੈਂ ਇੱਦਾਂ ਦੀ ਯੂਨੀਕ ਡਰੈਸਾਂ ਤਾਂ ਨਹੀਂ ਦੇਖਿਆ, ਸਿਰਫ ਇੱਕ Bollywood ਨੂੰ ਛੱਡ ਕੇ। ਬਾਕੀ ਤੁਹਾਨੂੰ ਪੰਜਾਬੀਆਂ ਨੂੰ ਲੈ ਕੇ ਮਤਲਬ ਕਿੱਦਾਂ ਸੋਚਦੇ ਹੋ ਤੁਸੀਂ ਕਿ ਡਰੈਸ ਇੱਦਾਂ, ਇਹ ਵੀਡੀਓ ਤੇ ਇੱਦਾਂ ਦੀ ਡਰੈਸ ਪਾਉਣੀ ਹੈ?
ਡਰੈਸਾਂ ਦੇਖੋ ਜੀ, ਜੇ ਤੁਸੀਂ ਕਹੋਗੇ ਨਾ ਮੇਰੇ ਤੋਂ ਹਰ ਤਰ੍ਹਾਂ ਦੇ ਫਟੇ ਕਟੇ ਧੋਤੀ ਸੋ ਹਰ ਤਰ੍ਹਾਂ ਦੀਆਂ ਡਰੈਸ ਹੈਗੀਆਂ ਮੇਰੇ ਕੋਲ। ਮਤਲਬ ਕਿ ਮੇਰੇ ਮਿਸਿਸ ਕਹਿੰਦੇ ਵੀ ਇੰਨਾ ਤਾਂ ਜਿੰਨੇ ਲੇਡੀਜ਼ ਕੋਲ ਕੱਪੜੇ ਨਹੀਂ ਹੋਣੇ ਹੈਗੇ ਜਿੰਨੀਆਂ ਤੁਹਾਡੀਆਂ ਆ। ਤੁਸੀਂ ਇੱਥੋਂ ਹਿਸਾਬ ਲਾ ਲਓ, ਆਹ ਦੇਖੋ ਜੀ, ਆਹ ਜਿੰਨੇ ਵੀ ਮੇਰੇ ਕੱਪੜੇ ਹਰ ਥਾਂ ਉੱਧਰ ਬੈੱਡ ਦੇਖੋ, ਅਲਮਾਰੀਆਂ ਮੇਰੀਆਂ ਫੁੱਲ ਹੋ ਗਈਆਂ ਤੇ ਹੁਣ ਇੱਧਰ ਬੈੱਡਾਂ ਸੋਫਿਆਂ ਦੇ ਕੱਪੜੇ ਖਿਲਰੇ ਪਏ ਆ।
ਤੇ ਅੱਜ ਕੱਲ੍ਹ ਨਾ ਇੱਕ ਗੀਤ ਬਹੁਤ ਸੋਹਣਾ ਚੱਲਿਆ ਹੋਇਆ ਹੈ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਕੀ ਤੁਸੀਂ ਵੀ ਉੱਤੇ ਰੀਲ ਬਣਾਈ ਹੈ?
ਹਾਂ ਹਾਂਜੀ, ਮੈਂ ਜੀ 3-4 ਦਿਨ ਪਹਿਲਾਂ ਪਾਈ ਆ ਉਹ ਰੀਲ, ਮੇਰੀ ਚੱਲ ਰਹੀ ਆ, ਅੱਛੀ ਜਾ ਰਹੀ ਹੈ, ਅੱਛੇ ਵਿਊ ਆ ਰਹੇ ਆ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਤੁਸੀਂ ਕੀ ਸੋਚ ਕੇ ਉਹਦੇ ਤੇ ਉਹ ਜਿਹੜੀ ਡਰੈਸ ਹੈ ਉਹ ਤੁਸੀਂ ਬਣਾਈ ਕਿ ਇਹ ਗੀਤ ਤੇ ਆਹ ਡਰੈਸ ਪਾਣੀ ਚਾਹੀਦੀ ਹੈ? ਕੀ ਦਿਮਾਗ 'ਚ ਤੁਹਾਡੇ ਪਹਿਲਾ ਥੋਟ ਆਇਆ?
ਜ਼ਿਆਦਾ ਮੇਰਾ ਹੁੰਦਾ ਜੀ, ਦੇਖੋ ਜਦੋਂ ਬਸ ਜੀ ਉਹ ਜਿੱਦਾਂ ਮੰਨੋ ਅਸੀਂ ਜਿੱਦਾਂ ਕਹਿੰਦੇ ਆ ਕਿ ਕੀ ਕਰਦੇ ਪਏ ਹੋ, ਉਹ ਕਹਤੇ ਹੈ ਕਿ ਕੇ ਕਰਵੇ ਹੋ, ਕਹਾਂ ਜਾਈਵੇ ਹੋ, ਕਿਆ ਖਾਈਏ ਹੋ।
ਮੈਨੂੰ ਲੱਗਦਾ ਤੁਸੀਂ ਪੰਜਾਬ 'ਚ ਰਹਿ ਕੇ ਯੂਪੀ ਵਾਲੇ ਦੀ ਭਾਸ਼ਾ ਸਿੱਖ ਹੀ ਚੁੱਕੇ ਹੋ।
ਬਿਲਕੁਲ ਜੀ ਬਿਲਕੁਲ, ਲੋਕੀ ਬਹੁਤ ਕਰਦੇ ਆ, ਬਹੁਤ ਅਟੈਚਮੈਂਟ ਕਰਦੇ ਆ, ਲਿਖ ਲਿਖ ਕੇ ਭੇਜਦੇ ਆ ਤੇ ਮਤਲਬ ਕਿ ਅੱਧਾ ਤਾਂ ਮੈਂ ਉਹਨਾਂ ਦੀ ਬਲਕਿ ਭਾਸ਼ਾ ਵਿੱਚ ਉਹਨਾਂ ਵਿੱਚ ਰੰਗ ਚੁੱਕਾ ਆ।
ਸੰਜੀਵ ਜੀ, ਜੇ ਗੱਲ ਕੀਤੀ ਜਾਵੇ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਤੁਹਾਨੂੰ ਸ਼ੌਂਕ ਨੇ? ਟੈਟੂ ਦਾ ਵੀ ਦੇਖ ਲਿਆ, ਸੋਨੇ ਦਾ ਵੀ ਦੇਖ ਲਿਆ, ਡਾਂਸ ਦਾ ਵੀ ਦੇਖ ਲਿਆ, ਕਾਮੇਡੀ ਦਾ ਵੀ ਦੇਖ ਲਿਆ, ਤੇ ਹੋਰ ਕਿਹੜੇ ਸ਼ੌਂਕ ਨੇ?
ਬਸ ਇਹੀ ਹੈ ਜੀ, ਮੈਨੂੰ ਜ਼ਿਆਦਾ ਮਤਲਬ ਕਿ ਜਿਹਨੂੰ ਕਹਿ ਲਓ ਵੀ ਨੱਚਣ, ਗਾਣ, ਟੱਪਣ ਔਰ ਘੁੰਮਣ ਦਾ ਜ਼ਿਆਦਾ ਸ਼ੌਂਕ ਹੈਗਾ। ਤੇ ਜਦੋਂ ਮੈਂ ਸ਼ੁਰੂ ਵਿੱਚ ਸਟਾਰਟ ਵਿੱਚ ਸੀਗਾ, ਉਦੋਂ ਮੈਨੂੰ ਆਪਣੇ ਪੜ੍ਹਨ ਦਾ ਬੜਾ ਸ਼ੌਂਕ ਸੀਗਾ ਤੇ ਉਹ ਤੋਂ ਬਾਅਦ ਜਿਹੜਾ ਹੈ ਬੱਚਿਆਂ ਨੂੰ ਮੈਂ ਇੰਨਾ ਕੁ ਪੜ੍ਹਾਇਆ, ਇੰਨਾ ਕੁ ਪੜ੍ਹਾਇਆ, ਹੁਣ ਵੀ ਕੰਨਾਂ ਨੂੰ ਹੱਥ ਲਾਉਂਦੇ, ਕਹਿੰਦੇ ਹੋਰ ਪਾਪਾ ਤੁਹਾਡੇ ਵਰਗਾ ਪਾਪਾ ਨਾ ਕਿਸੇ ਨੂੰ ਮਿਲੇ। ਮਤਲਬ ਕਿ ਤੁਸੀਂ ਤਾਂ ਸਾਰਾ ਦਿਨ ਬਿਠਾਈ ਰੱਖਦੇ ਸੀਗੇ, ਸਵਾਲ ਕਰਾਈ ਚਲੋ, ਮੈਥ ਦੇ ਪੇਜ ਭਰੀ ਚਲੋ, ਭਰੀ ਚਲੋ, ਬਹੁਤ ਖਿੱਚ ਖਿੱਚ ਕੇ ਪੜ੍ਹਾਇਆ ਉਹਨਾਂ ਨੂੰ। ਬਾਈ ਕੰਮ ਕੀਤੇ ਜੀ ਜ਼ਿੰਦਗੀ 'ਚ, ਬੱਚੇ ਪੜ੍ਹਾਏ ਆ ਤੇ ਆਪ ਖੁਦ ਐਸ਼ ਕੀਤੀ ਹੈ।
ਤਾਂ ਜੇਕਰ ਤੁਹਾਡੀ ਵਾਈਫ ਦੀ ਗੱਲ ਕੀਤੀ ਜਾਵੇ, ਉਹ ਸਪੋਰਟਿਵ ਨੇ ਇਹ ਸਭ ਚੀਜ਼ਾਂ ਲੈ ਕੇ?
ਹਾਂ ਜੀ, ਉਹ ਮੈਨੂੰ ਕਦੀ ਨਹੀਂ ਟੋਕਦੇ। ਉਹਨਾਂ ਨੂੰ ਖੁਦ ਨਹੀਂ ਹੈਗਾ ਸ਼ੌਂਕ ਨੱਚਣ ਟੱਪਣ ਦਾ, ਪਰ ਉਹ ਘੁੰਮਣ ਦੇ ਉਹ ਵੀ ਬੜੀ ਸ਼ੌਕੀਨ ਆ। ਉਹ ਵੀ ਜਿਹਨੂੰ ਕਹਿ ਲਓ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਨੂੰ ਵੀ ਘੁੰਮਣ ਦਾ ਹੀ ਕੰਮ ਹੁੰਦਾ। ਹੁਣ ਵੀ ਦੇਖ ਲਓ, ਮੈਂ ਘਰ ਵਿੱਚ ਬਿਲਕੁਲ ਇਕੱਲਾ ਹੀ ਆ, ਬੱਚੇ ਮੇਰੇ ਦੋਨੇ ਬਾਹਰ ਹੈਗੇ ਆ, ਅਸੀਂ ਦੋਨੇ ਇੱਥੇ ਹੈਗੇ ਆ ਤੇ ਮੈਨੂੰ ਜ਼ਿਆਦਾ ਸ਼ੌਂਕ ਘੁੰਮਣ ਫਿਰਨ ਦਾ ਹੀ ਹੈਗਾ ਇਹੀ ਜਿਹਨੂੰ ਕਹਿ ਲਓ।
ਜੀ।
ਉਹਨਾਂ ਨੂੰ ਵੀ ਇਹੀ ਸ਼ੌਂਕ ਹੈਗਾ, ਉਹ ਵੀ ਨਿਕਲ ਜਾਂਦੇ ਘੁੰਮਣ ਫਿਰਨ, ਮੈਂ ਵੀ ਇੱਧਰ ਟਰਨ ਬਾਈ ਟਰਨ, ਬਸ ਇਹੀ ਆ।
ਕੀ ਤੁਹਾਨੂੰ ਗੀਤ ਗਾਉਣ ਦਾ ਸ਼ੌਂਕ ਹੈ?
ਨਹੀਂ ਨਹੀਂ, ਗਾਣਾ ਵਾਣਾ ਮੇਰੀ ਆਵਾਜ਼ ਬੜੀ ਭੈੜੀ ਹੈ, ਸਿਰਫ ਮੈਨੂੰ ਨੱਚਣ ਦਾ ਸ਼ੌਂਕ ਆ।
ਨਹੀਂ, ਅੱਜ ਤੁਹਾਨੂੰ ਤੁਹਾਡੇ ਕੈਟਾਗਰੀ ਤੋਂ ਦੂਜੀ ਸਾਈਡ ਲਈ ਨੇ, ਕੋਈ ਦੋ ਕੁ ਬੋਲ ਸਾਗਰ ਦੀ ਵਹੁਟੀ ਦਾ ਹੀ ਸੁਣਾ ਦਿਓ, ਗੀਤ ਦੇ ਦੋ ਲਾਈਨਾਂ ਹੀ ਸੁਣਾ ਦਿਓ।
ਮੈਨੂੰ ਬਿਲਕੁਲ ਮੇਰੀ ਆਵਾਜ਼ ਨਹੀਂ ਆਉਂਦੀ, ਮੇਰੇ ਤੋਂ ਨਹੀਂ ਗਾਇਆ ਜਾਣਾ।
ਹਾਂਜੀ।
ਤੇ ਸੰਜੀਵ ਜੀ, ਇੱਕ ਸਵਾਲ ਲੋਕਾਂ ਦੇ ਲਈ ਵੀ ਹੈ ਖਾਸ ਕਰਕੇ ਕਿ ਇਸ ਐਂਟਰਟੇਨਮੈਂਟ ਸੈਕਸ਼ਨ 'ਚ ਜਾਣ ਲਈ ਲੋਕਾਂ ਨੂੰ ਬੜੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਜਿੱਦਾਂ ਤੁਸੀਂ ਕਿਹਾ ਕਿ ਹਾਸੀਆਂ ਖੇਡੀਆਂ ਇੱਕ ਜਗ੍ਹਾ ਹੈ, ਪੋਜ਼ਿਟਿਵ ਨੈਗੇਟਿਵਿਟੀ ਸਭ ਆਉਂਦੀ ਹੈ, ਹਨਾ? ਪਰ ਸੋਸ਼ਲ ਮੀਡੀਆ ਨੂੰ ਜੇਕਰ ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਕਿ ਇਹ ਪੋਜ਼ਿਟਿਵ ਇੰਪੈਕਟ ਪਾਉਂਦਾ ਤਾਂ ਉੱਥੇ ਨੈਗੇਟਿਵ ਵੀ ਪਾਉਂਦਾ ਹੈ?
ਦੇਖੋ ਜੀ, ਜੇ ਤੁਸੀਂ ਕਹੋ ਨਾ ਇਹਦੇ ਪੋਜ਼ਿਟਿਵ ਇੰਪੈਕਟ ਹੀ ਨੇ ਜ਼ਿਆਦਾ, ਲੇਕਿਨ ਫਿਰ ਵੀ ਕੁਝ ਲੋਕ ਜੋ ਨੈਗੇਟਿਵ ਸੋਚ ਰੱਖਦੇ ਨੇ, ਜਿਨ੍ਹਾਂ ਦੀ ਥਿੰਕਿੰਗ ਨਹੀਂ ਹੈਗੀ ਬੜੀਆ, ਮੈਂ ਉਹਨਾਂ ਨੂੰ ਇਹ ਗੱਲ ਜ਼ਰੂਰ ਕਹੂੰਗਾ ਕਿ ਤੁਹਾਨੂੰ ਕਿਸੇ ਨਾਲ ਜੇ ਕੋਈ ਨੱਚਦਾ, ਟੱਪਦਾ, ਗਾਉਂਦਾ ਜਾਂ ਕੁਝ ਕਰਦਾ ਤੁਹਾਨੂੰ ਨਹੀਂ ਪਸੰਦ ਆਉਂਦਾ ਹੈਗਾ, ਕਮ ਸੇ ਕਮ ਤੁਸੀਂ ਉਸ ਵਿਚਾਰੇ ਦਾ ਦਿਲ ਨਾ ਦੁਖਾਓ ਕੋਈ ਇੱਦਾਂ ਦੇ ਸ਼ਬਦ ਬੋਲ ਕੇ। ਜੇ ਤੁਸੀਂ ਕਿਸੇ ਨੂੰ ਮਤਲਬ ਕਿ ਖੁਸ਼ ਨਹੀਂ ਰੱਖ ਸਕਦੇ, ਕੋਈ ਇੱਦਾਂ ਦੇ ਬੋਲ ਨਾ ਬੋਲੋ ਜਿਹਦੇ ਨਾਲ ਤੁਸੀਂ ਉਹਦਾ ਤਨ ਮਨ ਸਾੜ ਕੇ ਰੱਖ ਦਿਓ।
ਤੇ ਸੰਜੀਵ ਜੀ, ਮੰਨ ਲਓ ਤੁਹਾਨੂੰ ਇੱਕ ਸਿਚੁਏਸ਼ਨ ਹੈ ਕਿ ਤੁਸੀਂ ਕੋਈ ਵੀਡੀਓ ਪਾਈ, ਜਿੱਦਾਂ ਤੁਸੀਂ ਸਾਗਰ ਦੀ ਵੋਟੀ ਦੀ ਵੀਡੀਓ ਪਾਈ, ਕੋਈ ਇਦਾਂ ਦਾ ਕਮੈਂਟ ਆ ਜੇ ਜੋ ਟਰੋਲਿੰਗ ਕਹੀ ਜਾਂਦੀ ਹੈ, ਤੁਸੀਂ ਕੋਈ ਵੀ ਨੈਗੇਟਿਵ ਇੰਪੈਕਟ ਹੋਵੇ, ਤੁਸੀਂ ਉਹਨੂੰ ਕਿਸ ਤਰੀਕੇ ਨਾਲ ਵੇਖਦੇ? ਕੀ ਤੁਸੀਂ ਕਦੇ ਇੱਦਾਂ ਹੈ ਕਿ ਤੁਸੀਂ ਖੁਸ਼ ਹੋ ਜਾਓ ਕਿ ਆਹ ਕੀ ਲਿਖਤਾ, ਜਾਂ ਫਿਰ ਕਦੀ ਕਹੋ ਆਹ ਇਹਨੇ ਕਿਉਂ ਹੀ ਲਿਖਤਾ, ਕਦੇ ਇਦਾਂ ਹੋਇਆ ਹੋਵੇ?
ਪਹਿਲਾਂ ਪਹਿਲਾਂ ਦੇਖੋ ਜੀ ਮੈਨੂੰ ਹੁੰਦਾ ਸੀ ਜਿੱਦਾਂ ਕੋਈ ਨੈਗੇਟਿਵ ਕਮੈਂਟ ਆਉਂਦੇ ਮੈਂ ਦੁਖੀ ਹੋ ਜਾਣਾ, ਫਿਰ ਸੋਚਣਾ ਵੀ ਐਪ ਛੱਡ ਦਿੰਦਾ, ਲੇਕਿਨ ਹੁਣ ਤਾਂ ਅਸੀਂ ਬਹੁਤ ਬਰੋਡ ਮਾਈਂਡਡ ਹੋ ਗਏ, ਹੁਣ ਆਮ ਜਿਹੀ ਗੱਲ ਹੋ ਗਈ ਹੈ ਸਾਡੇ ਲਈ, ਕਿਉਂਕਿ ਇਹ ਕਮੈਂਟ ਆਉਂਦੇ ਰਹਿੰਦੇ ਆ ਵਿੱਚ, ਕਿਉਂਕਿ ਬਹੁਤ ਸਾਰੇ ਤੁਹਾਨੂੰ ਲੋਕ ਮਿਲਣਗੇ ਜਿਨ੍ਹਾਂ ਦੀ ਥਿੰਕਿੰਗ ਹਾਈ ਆ, ਬਾਕੀ ਲੋਅਰ ਲੈਵਲ ਦੇ ਲੋਕ ਵੀ ਹੈਗੇ, ਲੇਕਿਨ ਉਹ ਚੰਦ ਲੋਕ ਆ।
ਜੀ,
ਸਾਨੂੰ ਹੁਣ ਫਰਕ ਨਹੀਂ ਪੈਂਦਾ, ਅਸੀਂ ਪੜ੍ਹੀਦਾ ਆ, ਇਗਨੋਰ ਕਰ ਦਈਦਾ, ਰਿਪਲਾਈ ਨਹੀਂ ਕਰੀਦਾ, ਡਿਲੀਟ ਮਾਰ ਦਈਦਾ। ਅਸੀਂ ਕਹਿੰਦੇ ਉਹ ਬੰਦੇ ਦੇ ਕਰਮ ਇਦਾਂ ਦੇ ਆ।
ਕੰਮ ਹੀ ਖਤਮ ਕਰ ਦੋ ਡਿਲੀਟ ਕਰਕੇ।
ਹਾਂ, ਔਰ
ਤੇ ਸੰਜੀਵ ਜੀ, ਆਖਰੀ ਸਵਾਲ, ਇੱਥੇ ਗੱਲ ਖਤਮ ਕਰਾਂਗੇ ਕਿ ਦੇਖਣ ਵਾਲੇ ਵਿਊਅਰਸ ਨੂੰ ਕੀ ਕਹਿਣਾ ਚਾਹੋਗੇ ਕਿ ਆਪਣੀ ਜ਼ਿੰਦਗੀ ਜੀਓ ਜਿੱਦਾਂ ਜੀ ਸਕਦੇ?
ਮੈਂ ਦੇਖੋ ਜੀ, ਜਿਹੜੇ ਵੀ ਬੰਦੇ ਇਹ ਦੇਖੂਗੇ ਨਾ ਮੇਰੀ ਇਹ ਜਿਹੜੀ ਜੋ ਵੀ ਅੱਜ ਦੀ ਹੈਗੀ ਹੈ, ਉਹਨਾਂ ਨੇ ਸੁਣਿਆ ਭਾਸ਼ਣ ਹੈ, ਮੈਂ ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹੂੰਗਾ ਕਿ ਜੀਵਨ ਜਿਹੜਾ ਹੈਗਾ ਨਾ ਇਹ ਬਹੁਤ ਛੋਟਾ ਹੈਗਾ।
ਜੋ ਵੀ ਹੈ।
ਇਹਨੂੰ ਤੁਸੀਂ ਜੇ ਤੁਹਾਨੂੰ ਨੱਚਣਾ ਪਸੰਦ ਆ ਤੁਸੀਂ ਨੱਚੋ, ਨਹੀਂ ਪਸੰਦ ਤੁਹਾਨੂੰ ਨੱਚਣਾ ਨਹੀਂ ਨੱਚੋ। ਤੁਹਾਨੂੰ ਖਾਣਾ ਪੀਣਾ ਪਸੰਦ ਆ ਖਾਓ ਪੀਓ, ਬਾਹਰ ਜਾਣਾ ਪਸੰਦ ਆ ਉਹ ਕਰੋ, ਘਰ ਬੈਠਣਾ ਘਰ ਬੈਠਣਾ ਪਸੰਦ ਕਰੋ, ਲੇਕਿਨ ਜੋ ਤੁਹਾਨੂੰ ਕਰਨਾ ਪਸੰਦ ਆ ਉਹ ਜ਼ਰੂਰ ਕਰੋ। ਇਹ ਮਤ ਸੋਚੋ ਕਿ ਲੋਕ ਕੀ ਕਹੂਗੇ। ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਓ। ਪਰਮਾਤਮਾ ਨੇ ਜੀਵਨ ਦਿੱਤਾ ਹੈ, ਇਹ ਬਹੁਤ ਅਨਮੁੱਲਾ ਜੀਵਨ ਹੈ, ਬਾਰ-ਬਾਰ ਨਹੀਂ ਮਿਲਣਾ। ਕੱਲ੍ਹ ਨੂੰ ਤੁਸੀਂ ਇਹ ਨਾ ਕਹੋ ਕਿ ਫਲਾਣਾ ਬੰਦਾ ਇਹ ਕਰਦਾ, ਮੈਂ ਆਹ ਨਹੀਂ ਕੀਤਾ, ਮੈਂ ਆਹ ਨਹੀਂ ਕੀਤਾ। ਤੋ ਇਸ ਕਰਕੇ ਜੋ ਅੱਜ ਹੈਗਾ ਇਹਨੂੰ ਅੱਜ ਨੂੰ ਜੀ ਲਓ। ਇਹ ਮਤ ਸੋਚੋ ਮੈਂ ਕੱਲ੍ਹ ਇਹ ਕਰੂੰਗਾ, ਕੱਲ੍ਹ ਪਤਾ ਨਹੀਂ ਆਉਣਾ ਹੈਗਾ ਕਿ ਨਹੀਂ ਆਉਣਾ ਹੈਗਾ।
ਦੇਖੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸੰਜੀਵ ਜੀ। ਗੱਲਾਂ ਕਰਕੇ ਵੀ ਸਾਨੂੰ ਪਤਾ ਲੱਗ ਗਿਆ ਕਿ ਕੱਲਾ ਰੀਲਸ 'ਚ ਨਹੀਂ, ਇਹ ਅਸਲ ਦੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਹੀ ਮਜ਼ਾ ਲੈਂਦੇ ਨੇ। ਤੇ ਜ਼ਿੰਦਗੀ ਭਰੀ ਸਟ੍ਰੈਸ ਦੇ ਨਾਲੋਂ ਤੁਹਾਨੂੰ ਚੰਗਾ ਹੈ ਕਿ ਆਪਣੀ ਜ਼ਿੰਦਗੀ ਜੀਓ, ਜੋ ਦਿਲ ਕਰਦਾ ਹੈ ਉਹ ਕਰੋ। ਤੇ ਇਦਾਂ ਦੀਆਂ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਮਿਲਾਉਂਦੇ ਰਵਾਂਗੇ। ਹਾਲਾਂਕਿ ਜੋ ਤੁਸੀਂ ਇਹ ਪੂਰੀ ਵੀਡੀਓ ਵੀ ਵੇਖੋਗੇ, ਤੁਹਾਨੂੰ ਸੱਚੀ ਬਹੁਤ ਹਾਸੇ ਆਉਣੇ ਨੇ, ਕਿਉਂਕਿ ਰੀਲਸ ਵੀ ਤੁਹਾਨੂੰ ਅਸੀਂ ਵਿਖਾਵਾਂਗੇ ਕਿ ਸੰਜੀਵ ਜੀ ਕਿਹੋ ਜਿਹੀਆਂ ਪਾਉਂਦੇ ਨੇ। ਤੇ ਤੁਸੀਂ ਕਮੈਂਟ ਵੀ ਕਰਨਾ ਹੈ ਕਿ ਤੁਹਾਨੂੰ ਕਿਹੋ ਜਿਹੀ ਲੱਗੀ ਅੱਜ ਦੀ ਵੀਡੀਓ। ਅਜਿਹੇ ਹੋਰ ਇੰਟਰਵਿਊਜ਼ ਤੇ ਵੀਡੀਓਜ਼ ਦੇ ਲਈ ਬਣੇ ਰਹੋ Talwara The City Beautiful ਦਾ। ਧੰਨਵਾਦ।